ਇਸ ਤਰ੍ਹਾਂ ਦੀ ਤਾਨਾਸ਼ਾਹ ਸਰਕਾਰ ਪੰਜਾਬ ਸੂਬੇ ਦੇ ਵਿੱਚ ਹੁਣ ਤੱਕ ਨਹੀਂ ਆਈ, ਜਿਹਨੇ ਕਿ ਲੋਕਾਂ ਨਾਲ ਇੰਨਾ ਧੱਕਾ ਕੀਤਾ ਹੋਵੇ। ਲੇਕਿਨ ਜੋ ਪੰਜਾਬ ਸਰਕਾਰ ਦੇ ਵਿੱਚ ਜਿਹੜੇ ਰਾਜਨੀਤੀ ਨਹੀਂ ਕਰਦੇ ਸੀਗੇ, ਜਿਨ੍ਹਾਂ ਨੂੰ ਰਾਜਨੀਤੀ ਦੀ ABCD ਨਹੀਂ ਪਤਾ, ਉਹਨਾਂ ਨੇ ਤਮਾਮ ਫਸਲਾਂ ਪਰ MSP ਦੇਣ ਦੀ ਕਮਿਟਮੈਂਟ ਕੀਤੀ। ਅੱਜ ਸਾਡੇ ਕਿਸਾਨਾਂ ਤੇ ਲਾਠੀਆਂ ਵਹਾਈਆਂ ਜਾ ਰਹੀਆਂ, ਅੱਜ ਸਾਡੇ ਕਿਸਾਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਹੈ, ਅੱਜ ਸਾਡੇ ਕਿਸਾਨਾਂ ਤੇ ਅਤਿਆਚਾਰ ਕੀਤਾ ਜਾ ਰਿਹਾ ਹੈ।
ਚਾਵਲਾ ਸਾਹਿਬ, ਸ਼ੰਭੂ ਬਾਰਡਰ ਤੇ ਕਿਸਾਨਾਂ ਦਾ ਜਿਹੜਾ ਸਮਾਨ ਵੀ ਚੋਰੀ ਹੋਇਆ ਤੇ ਉੱਥੇ ਪੂਰੇ ਜਿਹੜਾ ਮਾਮਲਾ ਹੋਇਆ, ਕੀ ਕਹਿਣਾ ਚਾਹੁੰਦੇ ਹੋ ਉਸ ਪੂਰੇ ਮਾਮਲੇ ਨੂੰ ਲੈ ਕੇ ਜੀ?
ਦੇਖੋ, ਇਹ ਘਟਨਾ ਜਿਹੜੀ ਹੈਗੀ ਹੈ, ਬਹੁਤ ਹੀ ਨਿੰਦਣਯੋਗ ਹੈਗੀ ਹੈ। ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋਇਆ, ਇਸ ਤਰ੍ਹਾਂ ਦੀ ਤਾਨਾਸ਼ਾਹ ਸਰਕਾਰ ਪੰਜਾਬ ਸੂਬੇ ਦੇ ਵਿੱਚ ਹੁਣ ਤੱਕ ਨਹੀਂ ਆਈ, ਜਿਹਨੇ ਕਿ ਲੋਕਾਂ ਨਾਲ ਇੰਨਾ ਧੱਕਾ ਕੀਤਾ ਹੋਵੇ। ਔਰ ਖਾਸ ਤੌਰ ਤੇ ਜਿਹੜੀ ਸਾਡੀ ਕਿਸਾਨੀ ਹੈ, ਜੋ ਪੂਰੇ ਦੇਸ਼ ਨੂੰ ਅੰਨ ਦਿੰਦੀ ਹੈ, ਜੋ ਬੜੇ ਬੜੇ ਘਰਾਣਿਆਂ ਦੇ ਵਿੱਚ ਅੰਨ ਭੇਜਦੀ ਹੈ, ਉਸ ਨਾਲ ਅੱਜ ਪੰਜਾਬ ਸਰਕਾਰ ਦਾ ਜਿਹੜਾ ਧੱਕਾ ਹੈ, ਉਹ ਬੜਾ ਨਿੰਦਣਯੋਗ ਹੈ। ਤੁਸੀਂ ਚੰਗੀ ਤਰ੍ਹਾਂ ਜਾਣਦੇ ਹੈ, ਇਲੈਕਟ੍ਰੋਨਿਕ ਮੀਡੀਆ ਵਾਲੇ ਔਰ ਖਾਸ ਤੌਰ ਤੇ ਮੇਰੇ ਪੰਜਾਬ ਦੇ ਵਾਸੀ ਔਰ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਮੇਰੇ ਭੈਣ ਤੇ ਭਰਾ, ਕਿ ਪੰਜਾਬ ਦੇ ਵਿੱਚ ਜੋ ਕਿਸਾਨਾਂ ਨਾਲ ਵਾਰ-ਵਾਰ ਇਹਨਾਂ ਨੇ ਕੀਤੀਆਂ ਮੀਟਿੰਗਾਂ, ਮੀਟਿੰਗਾਂ ਨਿਕਲੀਆਂ ਬੇਸਿੱਟਾ। ਜਦੋਂ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਤਾਂ ਭਗਵੰਤ ਮਾਨ ਜੀ ਨੇ ਆਪਣੇ ਕੋਲ ਕਿਸਾਨਾਂ ਨੂੰ ਦੁਬਾਰ ਤੋਂ ਸੱਦਾ ਦਿੱਤਾ ਮੀਟਿੰਗ ਲਈ। ਉਸ ਮੀਟਿੰਗ ਦੇ ਵਿੱਚ ਬੁਲਾ ਕੇ ਜੋ ਕਿਸਾਨਾਂ ਦੇ ਮੇਨ ਕਰੀਬ 6-7 ਦੇ ਨੇੜੇ ਜੋ ਲੀਡਰ ਸਾਹਿਬਾਨ ਸੀਗੇ, ਜਿਹੜੇ ਉਹਨਾਂ ਨੂੰ ਲੀਡ ਕਰਦੇ ਸੀਗੇ ਕਿਸਾਨਾਂ ਨੂੰ, ਉਹਨਾਂ ਨੂੰ ਉੱਥੇ ਡਿਟੇਨ ਕੀਤਾ ਗਿਆ। ਔਰ ਜੋ ਕਰੀਬ ਪਿੱਛੇ ਆਮ ਰੋਜ਼ਾਨਾ ਦੀ ਤਰ੍ਹਾਂ ਜੋ 3 ਤੋਂ ਲੈ ਕੇ 400 ਦੇ ਕਰੀਬ ਜੋ ਸਾਡਾ ਕਿਸਾਨ ਉਸ ਬਾਰਡਰ ਤੇ ਬੈਠਿਆ ਸੀਗਾ, ਉੱਥੇ ਪੰਜਾਬ ਸਰਕਾਰ ਦੇ ਹੁਕਮ ਨਾਲ ਪੰਜਾਬ ਪੁਲਿਸ ਕਰੀਬ 3000 ਦੇ ਨੇੜੇ ਫੋਰਸ ਲੈ ਕੇ ਪਹੁੰਚ ਗਈ। ਪੰਜਾਬ ਪੁਲਿਸ ਨੇ ਬੜੀ ਅੱਛੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰੀ, ਪਰ ਇਹ ਕਿਸਾਨਾਂ ਦਾ ਜੋ ਰਾਈਟ ਹੈ, ਉਹ ਪੰਜਾਬ ਸਰਕਾਰ ਨੂੰ ਦੇਣਾ ਬਣਦਾ ਸੀਗਾ, ਕਿਉਂਕਿ ਇਹ ਨਹੀਂ ਹੈਗਾ ਕਿ ਪੰਜਾਬ ਸਰਕਾਰ ਨੇ ਤਮਾਮ MSP ਦੇਣੀ ਹੈਗੀ ਹੈ, ਲੇਕਿਨ ਜੋ ਪੰਜਾਬ ਸਰਕਾਰ ਦੇ ਵਿੱਚ ਜਿਹੜੇ ਰਾਜਨੀਤੀ ਨਹੀਂ ਕਰਦੇ ਸੀਗੇ, ਜਿਨ੍ਹਾਂ ਨੂੰ ਰਾਜਨੀਤੀ ਦੀ ABCD ਨਹੀਂ ਪਤਾ, ਉਹਨਾਂ ਨੇ ਤਮਾਮ ਫਸਲਾਂ ਪਰ MSP ਦੇਣ ਦੀ ਕਮਿਟਮੈਂਟ ਕੀਤੀ। ਇਹੀ ਭਗਵੰਤ ਮਾਨ ਸਾਹਿਬ ਮੈਂਬਰ ਪਾਰਲੀਮੈਂਟ 2018 ਦੇ ਵਿੱਚ ਜਦੋਂ ਕਿਸਾਨਾਂ ਦੇ ਧਰਨੇ ਦੇ ਵਿੱਚ ਬੈਠੇ, ਇਹੀ ਅਮਨ ਅਰੋੜਾ ਜੀ ਜੋ ਅੱਜ ਪਾਰਟੀ ਪ੍ਰਧਾਨ ਤੇ ਮੰਤਰੀ ਨੇ ਪੰਜਾਬ ਦੇ, ਇਹ ਵੀ ਕਿਸਾਨਾਂ ਦੇ ਧਰਨੇ ਦੇ ਵਿੱਚ ਬੈਠੇ MSP ਦੇ ਲਈ। ਅੱਜ ਜਦੋਂ MSP ਇਹਨਾਂ ਦੀ ਸਰਕਾਰ ਨੂੰ ਦੇਣ ਦੀ ਵਾਰੀ ਆਈ ਤਾਂ ਇਹ MSP ਤੋਂ ਮੁੱਕਰ ਗਏ। ਮੁੱਕਰਨੇ ਤੋਂ ਬਾਅਦ ਅੱਜ ਸਾਡੇ ਕਿਸਾਨਾਂ ਤੇ ਲਾਠੀਆਂ ਵਹਾਈਆਂ ਜਾ ਰਹੀਆਂ, ਅੱਜ ਸਾਡੇ ਕਿਸਾਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਹੈ, ਅੱਜ ਸਾਡੇ ਕਿਸਾਨਾਂ ਤੇ ਅਤਿਆਚਾਰ ਕੀਤਾ ਜਾ ਰਿਹਾ ਹੈ, ਜਿਹਦੀ ਗੂੰਜ ਵਿਧਾਨ ਸਭਾ 'ਚ ਵੀ ਪਹੁੰਚੀ, ਜਿਹੜੇ ਕਿ ਸਾਡੇ LOP leader Sardar Pratap Singh Bajwa ਜੀ ਦੀ ਅਗਵਾਈ ਦੇ ਵਿੱਚ ਵਿਧਾਨ ਸਭਾ 'ਚ ਵੀ ਇਹਨਾਂ ਨੂੰ ਕੋਈ ਸਵਾਲ ਦਾ ਜਵਾਬ ਨਹੀਂ ਆਇਆ। ਸੋ ਇਸ ਤਰ੍ਹਾਂ ਦੇ ਮੈਨੂੰ ਲੱਗਦਾ ਜਿਹੜੀ ਪੰਜਾਬ ਦੀ ਜਿਹੜੀ ਬਾਗਡੋਰ ਹੈ, ਪੰਜਾਬ ਦੇ ਲੋਕਾਂ ਨੇ ਆਮ ਆਦਮੀ ਬਣਾ ਕੇ ਸਰਕਾਰ ਇਹਨਾਂ ਨੂੰ ਫੜਾਈ ਹੈ, ਅੱਜ ਬੜੇ ਲੋਕ ਪਛਤਾ ਰਹੇ ਹੈ, ਚਾਹੇ ਉਹ ਕਿਸੇ ਵੀ ਧਰਮ ਦਾ ਬੰਦਾ ਹੋਵੇ, ਹਿੰਦੂ, ਮੁਸਲਿਮ ਭਾਈਚਾਰਾ, ਸਾਰਾ ਸਿੱਖ ਇਕੱਠੇ ਹੋ ਕੇ ਅੱਜ ਚੁਰਾਹਿਆਂ ਦੇ ਵਿੱਚ, ਅੱਜ ਚੌਂਕਾਂ ਦੇ ਵਿੱਚ ਅੱਜ ਗੱਲਾਂ ਹੋ ਰਹੀਆਂ ਵੀ ਅਸੀਂ ਇਹੋ ਜਿਹੀ ਸਰਕਾਰ ਨੂੰ ਲਿਆ ਕੇ ਬਹੁਤ ਪਛਤਾ ਰਹੇ।
ਚਾਵਲਾ ਸਾਹਿਬ, ਸਮਾਨ ਵੀ ਕਈ ਲੋਕਾਂ ਦਾ ਉੱਤੇ ਕਿਸਾਨਾਂ ਦਾ ਚੋਰੀ ਹੋਇਆ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ 3000 ਦੇ ਕਰੀਬ ਪੁਲਿਸ ਮੁਲਾਜ਼ਮ ਲੱਗੇ ਹੋਏ ਸੀਗੇ, ਪਰ ਤੇ ਸਮਾਨ ਜੋ ਚੋਰੀ ਹੋਇਆ ਉਹਦੀ ਜ਼ਿੰਮੇਵਾਰੀ ਕਿਸ ਦੀ ਬਣਦੀ ਸੀ?
ਦੇਖੋ, ਸਰਕਾਰ ਦੀ ਜ਼ਿੰਮੇਵਾਰੀ ਸਿੱਧੇ ਤੌਰ ਤੇ ਉਸ ਸਮਾਨ ਦੀ ਬਣਦੀ ਹੈ, ਕਿਉਂਕਿ ਜਦੋਂ ਵੀ ਕਿਤੇ ਕੋਈ ਚੋਰੀ ਹੁੰਦੀ ਹੈ, ਕੋਈ ਟਰੈਕਟਰ ਚੋਰੀ, ਟਰੱਕ ਚੋਰੀ, ਕੋਈ ਹੋਰ ਸਮਾਨ ਦੀ ਚੋਰੀ ਹੁੰਦੀ ਹੈ, ਉਸ ਟਾਈਮ ਬੜੀ ਤਰੀਕੇ ਨਾਲ ਜੋ ਪੁਲਿਸ ਹੈ ਉਸ ਚੋਰੀ ਨੂੰ ਪਰਚੇ ਨੂੰ ਦੇ ਕੇ ਉਸ ਚੋਰੀ ਨੂੰ ਰਿਕਵਰ ਕਰਦੀ ਹੈ। ਸੋ ਅੱਜ ਤਾਂ ਸ਼ਰੇਆਮ 3000 ਦੀ ਫੋਰਸ ਉੱਥੇ ਗਈ ਹੋਵੇ ਤੇ 300 ਦੇ ਕਰੀਬ ਕਿਸਾਨ ਹੋਣ ਤੇ ਉਹਨਾਂ ਦੇ ਵਾਹਨ ਉੱਥੇ ਹੋਣ, ਉਹਨਾਂ ਦਾ ਸਾਰਾ ਸਮਾਨ ਉੱਥੇ ਹੋਵੇ ਤੇ ਉਹ ਸਮਾਨ ਨੂੰ ਤਿੱਤਰ ਮਿੱਤਰ ਕਰ ਦਿੱਤਾ ਗਿਆ, ਉਹ ਸਮਾਨ ਦੀ ਚੋਰੀ ਹੋ ਗਈ, ਉਸ ਦੀ ਜ਼ਿੰਮੇਵਾਰ ਜਿਹੜੀ ਹੈਗੀ ਹੈ ਸਿੱਧੇ ਤੌਰ ਤੇ ਪੰਜਾਬ ਸਰਕਾਰ ਹੈ। ਉਹਨਾਂ ਨੂੰ ਇੱਕ ਇੱਕ ਸਮਾਨ ਜਿਹੜਾ ਹੈਗਾ ਕਿਸਾਨਾਂ ਨੂੰ ਉਹਨਾਂ ਦੇ ਘਰ ਪਹੁੰਚਾਇਆ ਜਾਵੇ। ਸੋ ਮੈਂ ਪੰਜਾਬ ਸਰਕਾਰ ਤੋਂ ਉਮੀਦ ਕਰਦਾ, ਮੰਗ ਤਾਂ ਕਰਦਾ ਹੀ ਕਰਦਾ, ਉਮੀਦ ਕਰਦਾ ਕਿ ਇਸ ਗੱਲ ਤੇ ਤਾਂ ਖਰੇ ਉਤਰ ਜਾਣ ਕਿ ਜੋ ਪੰਜਾਬ ਦੇ ਕਿਸਾਨ ਉੱਥੇ ਬੈਠੇ ਸੀ, ਉਹਨਾਂ ਦਾ ਜਿਹੜਾ ਸਮਾਨ ਹੈ ਉਹਨਾਂ ਦੇ ਘਰ ਪਹੁੰਚਾਉਣ ਦੀ DGP ਸਾਹਿਬ ਨੂੰ ਹਦਾਇਤ ਦੇਣ।